ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੱਲ ਪਟਿਆਲਾ ਦੇ ਵਿੱਚ ਰੈਲੀ ਕੀਤੀ ਤੇ ਅੱਜ Punjab ਦੌਰੇ ਦਾ ਉਹਨਾਂ ਦਾ ਦੂਜਾ ਦਿਨ ਹੈ। ਨਰਿੰਦਰ ਮੋਦੀ ਦੁਪਹਿਰ ਸਾਢੇ ਤਿੰਨ ਵਜੇ ਹਿਮਾਚਲ ਦੇ ਮੰਡੀ 'ਚ ਚੁਣਾਵੀ ਸਭਾ ਪੂਰੀ ਕਰਨ ਦੇ ਬਾਅਦ ਗੁਰਦਾਸਪੁਰ ਦੇ ਵਿੱਚ ਲੈਂਡ ਹੋਣਗੇ। ਉਹਨਾਂ ਦੇ ਸਵਾਗਤ ਦੇ ਲਈ ਛੇ ਏਕੜ 'ਚ ਇੱਕ ਪੰਡਾਲ ਸਜਾਇਆ ਗਿਆ ਹੈ। ਸਰਹੱਦੀ ਜ਼ਿਲ੍ਹਾ ਹੋਣ ਕਰਕੇ ਬਾਰਡਰ ਤੇ ਸਿਕਿਉਰਿਟੀ ਫੋਰਸਸ ਅਤੇ ਪਠਾਨਕੋਟ ਦੇ ਵਿੱਚ ਏਅਰ ਬੇਸ ਨੂੰ ਅਲਰਟ ਤੇ ਰੱਖਿਆ ਗਿਆ ਹੈ। ਨਾਲ ਹੀ ਗੁਰਦਾਸਪੁਰ ਅਤੇ ਦੀਨਾਨਗਰ ਦੇ ਵਿੱਚ ਪੈਰਾ ਮਿਲਟਰੀ ਅਤੇ ਪੁਲਿਸ ਨੂੰ ਤਾਇਨਾਤ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਨੂੰ ਸੁਣਨ ਪਹੁੰਚ ਰਹੇ ਸਮਰਥਕਾਂ ਦੇ ਲਈ ਪੰਡਾਲ 'ਚ ਬੈਠਣ ਦੇ ਲਈ ਪੱਚੀ ਹਜ਼ਾਰ ਕੁਰਸੀਆਂ ਲਾਈਆਂ ਗਈਆਂ ਨੇ। ਇੰਨਾ ਹੀ ਨਹੀਂ, ਗਰਮੀ ਤੋਂ ਰਾਹਤ ਦੇ ਲਈ ਕੂਲਰ ਅਤੇ ਪੱਖਿਆਂ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ। ਰੈਲੀ ਵਾਲੀ ਥਾਂ ਤੇ ਹੈਲੀਪੈਡ ਬਣਾਇਆ ਗਿਆ ਤਾਂ ਜੋ ਚੁਣਾਵੀ ਰੈਲੀ ਪੂਰੀ ਹੋਣ ਦੇ ਬਾਅਦ ਉਹ ਸਿੱਧਾ ਜਲੰਧਰ ਦੇ ਲਈ ਰਵਾਨਾ ਹੋ ਸਕਣ। ਇੱਥੇ ਮੋਦੀ ਦਾ ਤਕਰੀਬਨ ਦੋ ਘੰਟੇ ਦਾ ਪ੍ਰੋਗਰਾਮ ਤੈਅ ਕੀਤਾ ਗਿਆ ਹੈ। ਉਧਰ ਤਕਰੀਬਨ ਸਾਢੇ ਪੰਜ ਵਜੇ ਉਹ ਜਲੰਧਰ 'ਚ ਲੈਂਡ ਕਰਨਗੇ ਤੇ ਉੱਥੇ ਚੁਣਾਵੀ ਸਭਾ ਨੂੰ ਸੰਬੋਧਿਤ ਕਰਨਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ Punjab ਦੇ ਵਿੱਚ ਤਿੰਨ ਰੈਲੀਆਂ ਸਨ ਜੋ ਅੱਜ ਪੂਰੀਆਂ ਹੋ ਰਹੀਆਂ ਨੇ। ਪਹਿਲਾਂ ਅਕਾਲੀ ਦਲ ਤੇ ਬੀਜੇਪੀ ਇਕੱਠੇ ਚੋਣਾਂ ਲੜਿਆ ਕਰਦੇ ਸਨ। ਗੁਰਦਾਸਪੁਰ ਸੀਟ ਜ਼ਿਆਦਾਤਰ ਬੀਜੇਪੀ ਦੇ ਹਿੱਸੇ ਆਉਂਦੀ ਸੀ, ਪਰ ਲੰਘੇ ਪੰਜ ਸਾਲਾਂ ਦੇ ਵਿੱਚ ਸਨੀ ਦਿਓਲ ਦੀ ਇਲਾਕੇ ਤੋਂ ਦੂਰੀ ਕਰਕੇ ਲੋਕ ਖਫਾ ਨੇ। ਲੋਕਾਂ ਦੀ ਨਾਰਾਜ਼ਗੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੂਰ ਕਰ ਪਾਉਂਦੇ ਜਾਂ ਨਹੀਂ, ਇਹ ਚਾਰ ਜੂਨ ਨੂੰ ਪਤਾ ਲੱਗੇਗਾ। ਤਾਂ ਉਧਰ ਗੁਰਦਾਸਪੁਰ ਪਹੁੰਚ ਕੇ ਨਾ ਸਿਰਫ ਦਿਨੇਸ਼ ਬੱਬੂ ਬਲਕਿ ਅੰਮ੍ਰਿਤਸਰ ਦੇ ਤਰਨਜੀਤ ਸਿੰਘ ਸੰਧੂ, ਹੁਸ਼ਿਆਰਪੁਰ ਦੇ ਅਨੀਤਾ ਸੋਮ ਪ੍ਰਕਾਸ਼ ਅਤੇ ਤਰਨਤਾਰਨ ਦੇ ਉਮੀਦਵਾਰ ਮਨਜੀਤ ਸਿੰਘ ਮੰਨਾ ਦੇ ਲਈ ਵੀ ਵੋਟ ਮੰਗਣਗੇ।